ਸਤਿ ਸ੍ਰੀ ਅਕਾਲ ਜੀ। ਅੱਜ ਸੀਗਾ 15 ਨਵੰਬਰ 2024 ਤੇ ਅੱਜ ਗੁਰੂ ਮਹਾਰਾਜ ਦਾ ਪਹਿਲੀ ਪਾਤਸ਼ਾਹੀ ਦਾ ਜਨਮ ਉਤਸਵ ਸੀਗਾ ਤੇ ਕੁਝ ਸਮੇਂ ਬਾਅਦ ਨਗਰ ਕੀਰਤਨ ਵੀ ਇੱਥੇ ਨਿਕਲੂਗਾ ਨਾ। ਅਸੀਂ ਉਸ ਤੋਂ ਪਹਿਲਾਂ ਕੁਛ ਕੁ ਬਾਜ਼ਾਰ ਘੁੰਮਣ ਚੱਲੇ ਹਾਂ, ਆਪਣੇ ਸਾਥੀ ਮਿਲ ਗਏ ਸੀਗੇ। ਪਹਿਲਾਂ ਇਹਨਾਂ ਦੀ ਬੱਸ ਪਹਿਲੇ 11 ਨੰਬਰ ਸੀ ਤੁਹਾਡੀ ਬੱਸ? 16 ਨੰਬਰ, ਮੇਰੀ ਸੀ 57 ਨੰਬਰ, ਤੇ ਉਹ ਅੱਜ ਮਿਲੇ ਆ। ਅੱਜ ਅਸੀਂ ਉਹ ਇਕੱਠੇ ਹੋ ਕੇ ਤੇ ਚੱਲੇ ਆ ਬਾਜ਼ਾਰ ਦੇ ਵਿੱਚ, ਤੁਹਾਨੂੰ ਵੀ ਦਿਖਾਉਣੇ ਆ ਕੀ ਕੁਛ ਆਪਾਂ ਨੂੰ ਮਿਲੂਗਾ ਜੀ।
ਤੀਨ ਮਿੱਕਾ ਭਾਜੀ ਫਿੱਕੀ ਨਹੀਂ ਮਿਲੀ।
ਨਾ ਨਾ, ਮਿੱਠੀ ਮਿੱਠੀ ਵਾਲੀ ਆਪਾਂ। ਹਾਂ, ਕਿਵੇਂ ਆ? ਗਰਮੋ ਗਰਮ।
ਆਪਾਂ ਖਾਈ ਤੋਂ ਜੀ?
ਨਹੀਂ, ਆਪਾਂ ਤਲਵੰਡੀ ਭਾਈ ਤੋਂ ਜੀ।
ਤੁਹਾਡਾ ਚੈਨਲ ਚੱਲਦਾ ਹੁੰਦਾ ਹੈ ਤਾਂ।
ਜੀ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਮੈਂ ਕਿਹਾ ਵੀਰ ਲੱਗਦਾ ਭਾਈ ਇਹ।
ਹੋਈ ਹੋਈ, ਬਸ ਵਧੀਆ।
ਠੀਕ ਹੈ, ਠੀਕ ਹੈ।
ਪੂਰੀਆਂ ਕੇ ਭਟੂਰੇ? ਪੂਰੀ ਠੀਕ ਆ। ਹਜੇ ਫੁੱਲ ਹੀ ਨਹੀਂ ਆ ਚੱਜ ਨਾਲ, ਗੋਲ ਨਹੀਂ ਹੋਈ।
ਨਹੀਂ, ਠੰਡਾ ਹੈ।
ਸਰਦਾਰ ਜੀ, ਬੱਚੇ ਵਾਸਤੇ।
ਚੱਕ 20 ਰੁਪਏ। ਇਹਨਾਂ ਦੇ ਹੁਣ ਇਹ ਚੱਲਣੇ ਨਹੀਂਗੇ।
ਨਹੀਂ, ਚੱਲ ਜਾਂਦੇ, ਚੱਲ ਜਾਂਦੇ, ਤੁਰ ਚੱਲੇ।
ਚੱਲ ਜਾਂਦੇ ਆ, ਵਟਾ ਲੈਣਗੇ ਹਨਾ।
ਬੱਚੇ ਵਾਸਤੇ ਦੇ ਜਾ, ਤੇਰੀ ਖੈਰ ਕਰੇ ਬੱਚਾ, ਦੁਆ ਕਰੇਗਾ।
ਹਾਂ, ਇੰਡੀਅਨ ਕਰੰਸੀ ਚੱਲ ਜੂ?
ਚੱਲ ਜਾਂਦੀ।
ਕਿੱਥੇ ਚਲਾਉਂਗੇ?
ਬੈਂਕ ਵਿੱਚ, ਬੈਂਕ ਵਿੱਚ।
ਹੈ, ਬੈਂਕ ਵਾਲੇ ਚਲਾ ਲੈਂਦੇ ਆ। ਆ ਲੈ,
ਮੇਰੀ ਤਸਵੀਰ ਖੇਰ ਚਲਾ।
ਇਹਦੇ ਕਿੰਨੇ ਪੈਸੇ ਮਿਲਣਗੇ ਹੁਣ ਤੈਨੂੰ?
ਪਤਾ ਨਹੀਂ ਹੁਣ ਕਿੰਨੇ ਦਿੰਦੇ ਈ।
ਠੀਕ ਆ, ਚੱਲ ਕੋਈ ਨਹੀਂ।
25 ਰੁਪਏ ਦੇਣਗੇ ਨੂੰ ਹਨਾ, ਵੈਸੇ 29 ਆ ਚਾਹੀਦੇ ਆ, ਪਰ 25 ਦੇਣਗੇ।
ਹਾਂ,
ਹੈ ਦੇ।
ਬਿੱਲ ਲਿਆਓ ਬਈ, ਪੈਸੇ ਦਈਏ ਤੁਹਾਨੂੰ।
ਦੇ ਦੇ ਯਾਰ, ਦੇਣੇ ਆ ਤੇ।
ਆਏ ਓਏ, ਕਿੰਨੇ ਦਾ ਚਾਹ ਦਾ ਕੱਪ ਬਣਾ ਰਹੇ ਤੁਸੀਂ ਬਈ?
70 ਰੁਪਏ ਦਾ।
17, ਠੀਕ ਹੈ, ਵੈਰੀ ਗੁੱਡ। ਤੇ ਪੂਰੀ?
ਹੈ?
ਪੂਰੀ?
ਪੂੜੀ ਵੀ 70 ਦੀ।
ਪੂਰੀ ਵੀ 17 ਦੀ?
ਹਾਂ।
ਇੱਕੋ ਬਰਾਬਰ ਹੀ ਆ। ਆ ਵੀ ਕੰਮ ਚੰਗਾ, ਪੂਰੀ ਵੀ 17 ਦੀ ਪਲੇਟ ਤੇ ਚਾਹ ਵੀ 17 ਦਾ ਕੱਪ।
ਪੰਜ ਪੂਰੀਆਂ, ਪੰਜ ਚਾਹ।
ਪੰਜ ਪੂਰੀਆਂ ਤੇ ਪੰਜ ਚਾਹ, 600 ਰੁਪਈਆ। ਕੀ ਕਹਿੰਦੇ ਆ ਇਹ?
ਇਹਦੇ
ਹੁਣ ਨਿਕਲ ਚੱਲਿਆ ਤੂੰ, ਆ ਜਾ।
ਇਹਦੇ ਗ੍ਰਾਈਂਡਰ ਵੱਜਣ ਵਾਲਾ ਕੰਨਾ।
ਤੂੰ ਨਨਕਾਣੇ ਦਾ ਬ੍ਰਾਂਡ ਹੈਗਾ।
ਪਾਕਿਸਤਾਨੀਆਂ ਦੇ ਆ ਲੋਹੇ ਦਾ ਖੰਭਾ ਦੇ ਨਾਲ ਆਹ ਤਾਰਾਂ ਵੇਖ ਲਓ ਤੁਸੀਂ। ਇਹਦੂ ਆਪਣੇ ਤਰੱਕੀ 'ਚ ਹੈ ਨਾ ਕੰਮ, ਆਪਣੇ ਇਹਦੂ ਤਰੱਕੀ 'ਚ ਆ, ਸੇਫਟੀ ਵੱਧ ਆ।
ਹਾਂ, ਸੇਫਟੀ ਜ਼ਿਆਦੀ ਆ।
ਸਹੀ ਹੈ। ਇਧਰ ਤਾਂ ਅੱਗੇ ਦੇਖਿਆ ਲੋਹੇ ਦੇ ਖੰਭਿਆਂ ਦੇ ਨਾਲ ਹੀ ਹੈ। ਮੀਟਰ ਲਾਜ਼ਮੀ ਬਾਹਰ ਲੱਗੇ, ਲੈ ਇੱਕ ਆਹ ਲੱਗਾ ਗੋਲ ਜਿਹਾ। ਆਪਾਂ ਤਾਂ ਆਹੀ ਵਿਖਾਉਣੇ ਆ। ਲੈ ਇਹ ਗੈਸ ਮੀਟਰ ਹੀ ਆ ਇਹ ਬਾਈ। ਹਾਂ ਗੈਸ, ਹਾਂ ਗੈਸ ਮੀਟਰ ਉੱਤੇ ਆ ਵੀ ਲਿਖਿਆ ਗੈਸ ਵਾਲਾ।
ਹਾਂ, ਗੈਸ ਮੀਟਰ ਆ ਬਾਈ, ਗੈਸ ਮੀਟਰ ਆ ਵਾਕਈ ਯਾਰ।
ਆਪਣੇ ਆਪਣੇ ਇਹਨੂੰ ਪੀਲਾ ਰੰਗ ਕਰਦੇ ਹੁੰਦੇ ਆ।
ਆਪਣੇ ਪੀਲਾ ਰੰਗ ਕਰ ਦਿੰਦੇ ਆ।
ਹਾਂ, ਉਹ ਨਿਸ਼ਾਨੀ ਹੁੰਦੀ ਆ ਹਨਾ। ਆ ਆਪਾਂ ਤਾਂ ਪਾਣੀ ਸਮਝ ਲਾਂਗੇ ਇਹਨੂੰ।
ਹਾਂ, ਆਪਾਂ ਤਾਂ ਪਾਣੀ ਸਮਝਾਂਗੇ ਇਹਨੂੰ।
ਗੁਰੂ ਨਾਨਕ ਤੇਰੇ ਦਿਲ ਦੀ ਮੁਰਾਦ ਪੂਰੀ ਕਰੇਗਾ।
ਇਹ NBP National Bank of Pakistan. ਆ ਗਿਆ ਗੁਰਦੁਆਰਾ ਸਾਹਿਬ। ਇਹ ਕਿਹੜਾ ਗੁਰਦੁਆਰਾ ਹੈ? ਤੰਬੂ ਸਾਹਿਬ, ਸ੍ਰੀ ਨਨਕਾਣਾ ਸਾਹਿਬ, ਪਾਕਿਸਤਾਨ। ਇਹ ਗੁਰਦੁਆਰਾ ਸਾਹਿਬ ਹੈ ਜੀ ਤੰਬੂ ਸਾਹਿਬ। ਤੇ ਅੱਗੇ ਫੇਰ ਮੈਨੂੰ ਲੱਗਦਾ ਉਹ ਇਨਕੁਆਇਰੀ ਕਰਦੇ ਆ, ਵੈਰੀਫਿਕੇਸ਼ਨ।
ਮਿੰਟ ਮਾਰ ਤੁਸੀਂ ਕਿਵੇਂ?
ਇਹ ਗੁਰਦੁਆਰਾ ਸਾਹਿਬ ਤੰਬੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ। ਇੱਧਰ ਆ ਗਿਆ ਜੀ ਗੁਰਦੁਆਰਾ ਸਾਹਿਬ ਇਸ ਗਲੀ ਦੇ ਵਿੱਚ ਗੁਰਦੁਆਰਾ ਪੰਜਵੀਂ ਪਾਤਸ਼ਾਹੀ ਤੇ ਛੇਵੀਂ ਪਾਤਸ਼ਾਹੀ ਦਾ। ਤੇ ਸੰਗਤਾਂ ਇੱਧਰੋਂ ਆ ਰਹੀਆਂ। ਇਹਨਾਂ ਨੇ ਕੁਛ ਕੰਮ ਇੱਥੇ ਕੀਤੇ ਆ, ਕਿਉਂਕਿ ਇੱਕ ਤਾਂ ਨਗਰ ਕੀਰਤਨ ਆ ਤੇ ਦੂਸਰਾ ਇਹਨਾਂ ਨੇ ਐਂ ਕਰਕੇ ਚਾਨਣੀਆਂ ਲਾ ਕੇ ਰਸਤੇ ਬੰਦ ਕੀਤੇ ਆ, ਕਿਉਂਕਿ ਜਿਵੇਂ ਆਪਣੇ ਵਰਗੇ ਟੂਰਿਸਟ ਆ, ਇੱਕ ਤਾਂ ਉਹਨਾਂ 'ਤੇ ਬੰਦਿਸ਼ ਆ ਨਾ, ਉਹਨੇ ਕੁ ਜਗ੍ਹਾ ਦੇ ਵਿੱਚ ਹੀ ਉਹ ਜਾ ਸਕਦੇ ਆ। ਦੂਸਰਾ ਜਿਹੜਾ ਮੇਨ ਚੀਜ਼ ਆ ਵੀ ਬੰਦਾ ਜਿਵੇਂ ਆਪਣੀ ਆਦਤ ਹੀ ਹੁੰਦੀ ਆ ਵੀ ਚੱਲ ਯਾਰ ਆਹ ਗਲੀ ਵੇਖ ਕੇ ਆਉਣੇ ਆ, ਇਸ ਲਈ ਇਹਨਾਂ ਨੇ ਉਹ ਗਲੀਆਂ ਹੀ ਬੰਦ ਕਰ ਦਿੱਤੀਆਂ। ਸਿਰਫ ਜਿਸ ਏਰੀਏ ਦੇ ਵਿੱਚ ਕੋਈ ਗੁਰਦੁਆਰਾ ਸਾਹਿਬ ਆ, ਉਸ ਏਰੀਏ ਜਾ ਸਕਦੇ ਆ ਤੁਸੀਂ, ਜਾਂ ਮਤਲਬ ਕਿ ਸਿੱਧਾ ਸਿੱਧਾ ਜਾ ਸਕਦੇ ਆ, ਕਿਉਂਕਿ ਬਕਾਇਦਾ ਜਿਹੜਾ ਇਹ ਆਇਡੈਂਟੀ ਕਾਰਡ ਆ ਇਹਦੇ ਬਗੈਰ ਆਪਾਂ ਨਹੀਂ ਜਾਂਦੇ। ਤੁਸੀਂ ਦੇਖ ਸਕਦੇ ਹੋ ਜਗ੍ਹਾ ਜਗ੍ਹਾ 'ਤੇ ਪੁਲਿਸ ਵਾਲੇ ਬੈਠੇ ਆ ਸਿਕਿਉਰਿਟੀ ਵਜੋਂ। ਤੇ ਆਹ ਮੂਲੀਆਂ ਤਾਂ ਆਪਣੇ ਵਾਂਗੂ ਵੇਚਦੇ ਆ ਹਨਾ। ਇੱਕ ਮੂਲੀ ਕਿੰਨੇ ਦੀ?
30 ਕੀ।
ਇਹ ਵਾਲੀ ਹੈ, ਠੀਕ ਹੈ। ਇੰਡੀਅਨ ਕਿ ਪਾਕਿਸਤਾਨੀ? ਠੀਕ ਹੈ, ਇਹ ਵੀ ਪੁੱਛਣਾ ਪੈਂਦਾ ਨਾ ਇਹ ਤਾਂ ਪਹਿਲਾਂ
ਨਹੀਂ, ਠੀਕ ਹੈ, ਜਾਇਜ਼ ਹੀ ਹੈ।
ਹੈ ਨਾ। ਜੀ ਹਾਂ।
ਇਹ ਭਾਈ ਜੀਰੋ ਆਇਆ ਤੁਹਾਡਾ।
ਹਾਂਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਹੋਰ ਠੀਕ ਠਾਕ?
ਗੁਆਂਢੀ ਗੁਆਂਢੀ ਪਛਾਣ ਹੀ ਲਿਆ ਹੈ। ਇਹਦੀ ਮੋਟਰ ਆ ਇਹ ਘਰ ਕੇ ਲਈ ਜਾਂ ਜ਼ਿਆਦਾ?
ਅੰਦਰ ਮਸਜਿਦ।
ਅੱਛਾ, ਇਧਰ ਮਸਜਿਦ ਆ, ਠੀਕ ਹੈ।
ਬੋਲੀ ਕਿਵੇਂ ਸੀ?
200 ਰੁਪਏ ਕਿਲੋ ਸਿਰਫ, ਪੜ੍ਹੇ ਲਿਖੇ ਅਮਰੂਦ, ਮਿੱਠੇ ਅਮਰੂਦ ਹੈ।
ਪੜ੍ਹੇ ਲਿਖੇ ਅਮਰੂਦ ਆ,
ਖਾ ਕੇ ਚੈੱਕ ਕਰਕੇ ਫਿਰ ਲੈ ਕੇ ਜਾਓ।
ਇੱਕ ਕਰਾ ਸਾਨੂੰ ਯਾਰ ਪੜ੍ਹੇ ਲਿਖੇ ਤੇ।
ਪੜ੍ਹੇ ਲਿਖੇ ਸਾਨੂੰ ਵੀ ਫਾਇਦਾ ਹੋਊਗਾ।
ਆ ਗਏ ਅੱਲਾ ਦੇ ਹੁਕਮ ਨਾਲ।
ਸਾਨੂੰ ਕੋਈ ਆਜੂ ਕੋਈ ਦੋ ਅੱਖਰ ਕਿ ਨਹੀਂ?
ਆ ਉਰਦੂ ਆਜੂ ਪੜ੍ਹਦਾ,
ਪੜ੍ਹਿਆ ਲਿਖਿਆ ਅਮਰੂਦ ਸਾਨੂੰ ਆਜੂ ਕੋਈ ਅੱਖਰ ਕਿ ਨਹੀਂ ਆਊਗਾ?
ਆ ਜਾਣਗੇ ਜੀ, ਆ ਜਾਣਗੇ।
ਅਲਫ ਅਲਫ ਬੇ ਪੇ ਤੇ ਟੇ ਆਜੂ।
ਹਾਂਜੀ ਹਾਂਜੀ,
ਅਲਫਾਬੈਟਿਕ। ਚਲੋ ਖੁਸ਼ ਰਹੋ।
ਆ ਲੈ।
ਅੱਛਾ,
ਨਹੀਂ, ਅਜੇ ਪਹਿਲਾਂ ਅੱਧਾ ਹੀ ਦਿਓ ਸਾਨੂੰ। ਹਾਂ, ਬੜੇ ਅੱਧਾ ਕਿ ਕਿਲੋ ਲੈ ਲੈਣਾ?
ਬਹੁਤ ਆ ਜੀ, ਬਹੁਤ ਬਹੁਤ। ਆਪਾਂ ਉੱਥੋਂ ਤੱਕ ਮੂੰਹ ਮਾਰਦੇ ਹੀ ਜਾਣਾ, ਕੀ ਪਤਾ ਕੀ ਕੁਛ ਉੱਥੇ ਆਈ ਜਾਣਾ ਤੇ ਆਪਾਂ ਖਾਈ ਜਾਣਾ।
ਜੇ ਚੰਗੇ ਲੱਗੇ ਫਿਰ ਲੈ ਲੈਣੇ। ਗਲੇ ਗਲੇ ਲਾ ਦੀ ਨਾਲੋਂ।
ਮੈਂ ਕਿਹਾ ਜੀ ਮਿੱਠੇ ਹੋਣਗੇ, ਗਲੇ ਵੀ ਨਹੀਂ ਹੋਣਗੇ।
ਆ ਜੀ ਇਹਨਾਂ ਦਾ ਪਾਣੀ ਦਾ ਸਾਧਨ ਆ।
ਸਿਰਫ ਗੱਪ ਆ ਜਾਂਦੀ ਆ ਉਹ ਰੋਲਾ।
ਨੀਚੇ ਬੋਰ ਹੈ ਜਾਂ ਸਮਰਸੀਬਲ ਹੈ?
ਹਾਂਜੀ, ਤੋਲ ਦੇ ਉਹਨਾਂ ਲਿਖਿਆ ਹੋਇਆ ਵਾ।
ਬੋਰ।
ਅੱਛਾ।
ਇਹ ਆ ਜੀ ਗੁਰਦੁਆਰਾ ਮਾਲਜੀ ਸਾਹਿਬ, ਜਿੱਥੇ ਮਹਾਰਾਜ ਦੇ ਮੁੱਖ ਤੇ ਸੱਪ ਨੇ ਛਾਂ ਕੀਤੀ ਸੀ। ਇਹਦੀ ਵਾਸਤੇ ਆਪਾਂ ਪੂਰੀ ਵੀਡੀਓ ਪਾ ਚੁੱਕੇ ਆ ਜੀ। ਤੇ ਇੱਧਰੋਂ ਆਪਾਂ ਪ੍ਰਸ਼ਾਦ ਦੇ ਰਹੇ, ਉਹ ਲੈ ਲਈਏ ਜੀ। ਵਾਹਿਗੁਰੂ, ਧੰਨਵਾਦ। ਪਿੰਨੀ ਪ੍ਰਸ਼ਾਦ, ਆਪਣੇ ਜਿਹੜੀ ਉਹ ਪੰਜੀਰੀ ਹੁੰਦੀ ਆ ਨਾ, ਉਹਨੂੰ ਪਿੰਨੀ ਕਹਿੰਦੇ ਆ। ਤੇ ਹੈ ਫ੍ਰੀ ਸੇਵਾ ਵਿੱਚ ਲਾਇਆ ਹੋਇਆ। ਲਓ ਜੀ, ਇਹ ਸੀ। ਇਸ ਤੋਂ ਬਾਅਦ ਆਪਣਾ ਇੱਕ ਗੁਰਦੁਆਰਾ ਸਾਹਿਬ ਆ ਜੀ, ਉਹ ਆ ਜੀ ਕਿਆਰਾ ਸਾਹਿਬ, ਤੇ ਆਪਾਂ ਉੱਧਰ ਚੱਲਦੇ ਹਾਂ। ਤਕਰੀਬਨ ਜਿੰਨੇ ਹੈ ਨਾ ਗੁਰਦੁਆਰਾ ਸਾਹਿਬ ਇੱਕੇ ਲਾਈਨ 'ਚ ਹੀ ਆ, ਇੱਕੇ 'ਚ ਹੀ ਆ।
ਇੱਕੇ ਜੀ। ਹਾਂ,
ਆਪਾਂ ਇੱਕ।
ਰਣਜੀਤ ਸਿੰਘ ਰਾਣਾ। ਹਾਂ, ਇੱਥੋਂ ਦੀ ਸੰਗਤ ਸੇਵਾ ਕਰ ਰਹੀ ਹੈ ਜੀ ਚਾਹ ਦੀ।
ਹਾਂ,
ਪਿੱਛੇ ਕੁੱਕੜ ਦੇਸੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਇਹ ਜ਼ਿਆਦਾ ਲੋਕ ਸਿੰਧ ਤੋਂ ਆਏ ਹੋਏ ਆ, ਸਿੰਧੀ ਲੋਕ ਆਏ। ਨਾਲ ਹੀ ਆ ਜੀ, ਜ਼ਿਆਦਾ ਦੂਰ ਨਹੀਂ ਗਾ। ਹੁਣ ਤਾਂ ਪਹੁੰਚ ਗਏ ਤੁਸੀਂ।
ਬਾਹੂ ਪਹੁੰਚ ਕੇ ਥੋੜਾ ਹੀ ਰਹਿ ਗਿਆ।
ਤੇ ਕਿੰਨੇ ਆ?
ਇੱਕ ਆ ਜੀ।
ਅੱਛਾ,
ਹਾਂ, ਇੱਕ ਦੂਜਾ ਮਾਲਜੀ ਸਾਹਿਬ ਆ, ਉੱਥੇ ਤੁਸੀਂ ਸੱਪ ਦੀ ਛਾਂ ਦਾ ਦੇਖਿਆ ਜੀ?
ਦੋ ਆ ਜੀ, ਦੋ। ਇੱਕ
ਹਾਂ ਹਾਂ।
ਬਸ ਉਹ ਇੱਕ ਹੀ ਹੈ ਜੀ ਅੱਗੇ, ਇੱਕ ਕਿਆਰਾ ਸਾਹਿਬ ਹੀ ਹੈ। ਆ ਗਿਆ ਜੀ ਇੱਧਰ ਰੇਲਵੇ ਸਟੇਸ਼ਨ ਨਨਕਾਣਾ ਸਾਹਿਬ ਦਾ। ਮੈਂ ਜ਼ੂਮ ਕਰਕੇ ਦਿਖਾਉਣਾ, ਸ਼ਾਇਦ ਆ ਰਿਹਾ ਜੀ ਸਾਹਮਣੇ।
ਆਪਣੇ ਭਾਈ ਹੋਣੀ।
ਲਓ ਜੀ, ਅਸੀਂ ਨਨਕਾਣਾ ਸਾਹਿਬ ਦੇ ਬਾਜ਼ਾਰ 'ਚ ਆ ਗਏ ਆ, ਜਿੱਥੇ ਸਟਰੀਟ ਫੂਡ ਆਪਾਂ ਕਹਿ ਸਕਦੇ ਆ, ਪੂਰੀਆਂ, ਛੋਲੇ ਤੇ ਲਟਰਨ ਪਟਰਨ ਕੁਛ ਖਾਣ ਪੀਣ ਦਾ ਇਹੋ ਜਿਹਾ ਕੁਛ ਲੱਗਾ ਹੋਇਆ ਜੀ। ਤੇ ਆਪਾਂ ਪੂਰੀਆਂ ਚੱਲਦੀਆਂ ਪਈਆਂ, ਜੂਸ ਵਾਲੇ, ਗੋਲ ਗੱਪੇ ਵਾਲੇ ਬਹੁਤ ਜ਼ਿਆਦਾ ਇੱਥੇ। ਮੇਰੇ ਖਿਆਲ ਨਾਲ ਗੋਲ ਗੱਪੇ ਖਾਣ ਦੇ ਸ਼ੌਕੀਨ ਵੱਧ ਹੋਣਗੇ ਲੋਕ ਇੱਥੇ, ਜਿਹੜੇ ਹਿਸਾਬ ਦੇ ਨਾਲ ਇਹਨਾਂ ਦਾ ਗੋਲ ਗੱਪੇ, ਪਕੌੜੇ, ਸਮੋਸੇ, ਖਾਈਆ ਖਾਈਆ ਉਹੀ ਇਹਨਾਂ ਦਾ ਸਾਰਾ ਕੁਛ ਹੀ। ਪਕੌੜੇ, ਜਲੇਬੀਆਂ, ਉਹ ਖਾਣਾ ਪੀਣਾ ਸਭ ਕੁਝ ਉਹ ਆ ਹਨਾ, ਸੇਮ ਜਮਾਂ। ਸਮੋਸੇ, ਪਕੌੜੇ, ਗੋਲ ਗੱਪੇ, ਪਰ ਤੇਲ ਬਹੁਤਾ ਹੁੰਦਾ ਇਹਨਾਂ 'ਚ, ਤੇਲ ਤਾਂ ਐਂ ਨੁੱਚੜਦਾ। ਹਾਂ, ਸੱਪ ਲੈ ਆਂਦਾ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।